ਬੀਤੇ ਦਿਨੀ ਗੁਰਦਾਸਪੁਰ ਕਲਾਨੌਰ ਪੁਲਿਸ ਚੌਂਕੀ ਬਖਸ਼ੀਵਾਲ ਦੇ ਉੱਤੇ ਗ੍ਰਨੇਡ ਨਾਲ ਹਮਲਾ ਹੋਇਆ ਸੀ। ਹਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਨਾਮਜ਼ਦ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਉਹਨਾਂ ਦਾ ਪਿੱਛਾ ਕਰ ਰਹੀ ਸੀ। UP ਦੇ ਪੀਲੀਭੀਤ ਦੇ ਵਿੱਚ ਜਾ ਕੇ ਉਹਨਾਂ ਨੌਜਵਾਨ ਬਦਮਾਸ਼ਾਂ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਸੀ। ਇਸ ਦੀ ਜਾਣਕਾਰੀ ਪੂਰੀ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਦਿੱਤੀ ਗਈ ਸੀ। ਤਿੰਨੇ ਨੌਜਵਾਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਪਰਿਵਾਰਕ ਮੈਂਬਰਾਂ ਦੇ ਆਪਣੇ ਬਿਆਨ ਨੇ, ਪੁਲਿਸ ਵੱਲੋਂ ਆਪਣੇ ਦਾਅਵੇ ਨੇ, ਪਰ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੂੰ ਅੱਜ ਲਾਸ਼ਾਂ ਪੁਲਿਸ ਨੇ ਸੌਂਪ ਦਿੱਤੀਆਂ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਹੜੇ ਨੌਜਵਾਨ ਪੀਲੀਭੀਤ UP ਦੇ ਵਿੱਚ ਮਾਰੇ ਗਏ ਨੇ, ਉਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਪਰਿਵਾਰਕ ਮੈਂਬਰ ਆਪਣੇ ਘਰ ਪਿੰਡ ਲੈ ਕੇ ਆਏ ਨੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਦਾ ਅੱਜ ਸੰਸਕਾਰ ਕੀਤਾ ਜਾ ਰਿਹਾ ਹੈ। ਤੇ ਪਰਿਵਾਰਕ ਮੈਂਬਰਾਂ ਤੁਸੀਂ ਦੇਖੋ ਕਿਵੇਂ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਤਿੰਨੇ ਜਿਹੜੇ ਨੌਜਵਾਨ ਨੇ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਸੀ, ਪਰ ਉਹਨਾਂ ਨੇ ਅੱਜ ਤੱਕ ਦੱਸਿਆ ਜਾ ਰਿਹਾ ਕਿ ਬੱਚਿਆਂ ਨੇ ਸਾਡੇ ਕੋਲ ਕੋਈ ਗੱਲ ਨਹੀਂ ਕੀਤੀ, ਨਾ ਹੀ ਕਿਸ ਤਰੀਕੇ ਦਾ ਕੋਈ ਸੰਬੰਧ ਦੱਸਿਆ, ਨਾ ਹੀ ਕੋਈ ਇਸ ਤਰੀਕੇ ਦੀ ਕੋਈ ਵੀ ਜਾਣਕਾਰੀ ਸਾਨੂੰ ਦਿੱਤੀ ਹੈ। ਪਰ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਕਿ ਇਹ ਤਿੰਨੇ ਨੌਜਵਾਨ ਇਸ ਹਮਲੇ ਦੇ ਵਿੱਚ ਸ਼ਾਮਲ ਸੀ, ਜੋ ਗ੍ਰਨੇਡ ਨਾਲ ਹਮਲਾ ਕਲਾਨੌਰ ਪੁਲਿਸ ਚੌਕੀ ਬਖਸ਼ੀਵਾਲ ਦੇ ਵਿੱਚ ਹੋਇਆ ਸੀ। ਸੁਣ ਲੈ ਕੇ ਪਰਿਵਾਰਕ ਮੈਂਬਰਾਂ ਦੇ ਕੀ ਬਿਆਨ ਨੇ, ਤੁਸੀਂ ਵੀ ਸੁਣੋ।
ਡੈੱਡ ਬਾਡੀ ਮੈਂ ਹੀ ਲੈਣ ਗਿਆ ਹਾਂ।
ਅੱਛਾ।
ਮੇਰੇ ਤੇ ਰਿਹਾ ਹੀ ਕੱਖ ਨਹੀਂ, ਮੈਂ ਕੀ ਦੱਸਾਂ ਤੁਹਾਨੂੰ।
ਕੋਈ ਦੱਸੀ ਗੱਲਬਾਤ ਵੀ ਕੀ ਹੋਇਆ ਸੀਗਾ? ਉਹਨਾਂ ਨੇ ਪੁੱਛਿਆ ਕੁਛ ਉੱਥੇ ਜਾ ਕੇ ਉਹਨਾਂ ਨੂੰ?
ਉਹਨਾਂ ਕੁਛ ਨਹੀਂ ਦੱਸਿਆ।
ਤੁਹਾਨੂੰ ਕੀ ਲੱਗਦਾ?
ਸਾਨੂੰ ਜਦੋਂ ਕਈ ਗੱਲ ਦਾ ਪਤਾ ਹੀ ਨਹੀਂ, ਕੀ ਕਹਿ ਸਕਦੇ ਕਿਸੇ ਨੂੰ।
ਲੱਗਦਾ ਧੱਕਾ ਕੀਤਾ ਕਿਤੇ ਨਾ ਕਿਤੇ।
ਧੱਕਾ ਸਾਡੇ ਨਾਲ ਧੱਕਾ ਹੋ ਹੀ ਗਿਆ। ਮੈਂ ਤੇ ਬੁਰੀ ਗੱਲ ਨਹੀਂ ਮੈਂ ਕਰਦਾ, ਮੈਂ ਤੇ ਇੱਕ ਮੈਸੇਜ ਦੇਵਾਂਗਾ ਸਾਰੀ ਜਨਤਾ ਨੂੰ ਵੀ ਜਿੱਦਾਂ ਅੱਜ ਸਾਡੇ ਨਾਲ ਹੋਇਆ ਨਾ, ਦੁਬਾਰਾ ਇਹ ਕੰਮ ਕਿਸੇ ਨਾਲ ਨਾ ਹੋਵੇ। ਸਰਕਾਰਾਂ ਨਸ਼ਾ ਰੋਕਣ, ਨਸ਼ਾ ਨਾ ਵਿਕੇ, ਨਾ ਬੱਚੇ ਖਾਣ, ਨਾ ਇਹ ਪਾਸੇ ਤੁਰਨ। ਇਹ ਨਸ਼ੇ ਕਾਰਨ ਹੁੰਦਾ ਸਭ ਕੁਝ।
ਗਲਤ ਰਾਹ ਪੈ।
ਜਿਹੜੇ ਲੋਕ ਬਾਹਰ ਬੈਠੇ ਜਿਹੜੇ ਇਹੋ ਜਿਹੇ ਕੰਮ ਕਰਾਉਂਦੇ ਨੇ, ਨਸ਼ਿਆਂ ਦੇ ਲਾਲਚ ਦੇ ਕੇ, ਬੱਚਿਆਂ ਨੂੰ ਪੈਸੇ ਦੇ ਲਾਲਚ ਦੇ ਕੇ ਪੁੱਠੇ ਪਾਸੇ ਤੋਰਦੇ ਨੇ, ਸਰਕਾਰ ਉਹਨਾਂ ਨੂੰ ਰੋਕੇ, ਉਹਨਾਂ ਨੂੰ ਨਾ ਫੜੇ।
ਮਤਲਬ ਬਾਹਰੋਂ ਤੋਰਿਆ ਗਿਆ ਬੱਚੇ ਨੂੰ, ਗਲਤ ਰਸਤਾ ਤੁਹਾਡੇ ਬੱਚੇ ਨੂੰ ਲੱਗਾ?
ਵੀ ਬੱਚੇ ਨੂੰ ਗਲਤ ਹੁਣ ਇੱਥੋਂ ਇਹ ਪੀਲੀਭੀਤ ਦੇ ਦੇਖਦੇ ਉਹਦੇ ਚ ਕਿੱਦਾਂ ਪਹੁੰਚ ਸਕਦਾ ਬੱਚਾ?
ਲੱਗਦਾ ਜਿਹੜੇ ਬਾਹਰ ਬੈਠੇ ਉਹ ਜ਼ਿੰਮੇਵਾਰ ਨੇ।
ਜ਼ਿੰਮੇਵਾਰ ਹੁਣ ਮੈਨੂੰ ਇਸ ਗੱਲ ਦਾ ਕਿ ਬੱਚਾ ਸਾਡਾ ਗਲਤ ਹੋ ਗਿਆ ਨਾ, ਸਾਡਾ ਬੱਚਾ ਤੇ ਚੱਲ ਗਿਆ ਸਾਡੇ ਹੱਥੋਂ।
ਆਪ ਬਾਹਰ
ਹੁਣ ਭਾਵੇਂ ਕਿਤੇ ਬੈਠਾ ਹੋਇਆ, ਸਾਨੂੰ ਇਸ ਗੱਲ ਦਾ ਕੀ ਪਤਾ? ਭਾਵੇਂ ਸਾਡੇ ਵਿੱਚ ਕੋਈ ਇੱਥੇ ਕੋਲ, ਤੁਹਾਨੂੰ ਕੀ ਪਤਾ? ਜੇ ਸਾਨੂੰ ਪਤਾ ਹੀ ਨਹੀਂ ਵੀ ਸਾਡੇ ਬੱਚੇ ਨਾਲ ਕਿਸੇ ਨੇ ਕੀ ਕੀਤਾ, ਕੀ ਨਹੀਂ, ਮੈਂ ਕੀ ਕਹਿ ਸਕਦਾ ਕਿਸੇ ਨੂੰ? ਪਰ ਮੈਂ ਤਾਂ ਇਹ ਕਹਿੰਦਾ ਵੀ ਇਹ ਸਰਕਾਰ ਇਸ ਗੱਲ ਤੇ ਰੋਕ ਲਾਵੇ।
ਨਸ਼ੇ ਤੇ ਰੋਕ ਲਾਵੇ।
ਨਸ਼ੇ ਤੇ ਰੋਕ ਲਾਵੇ, ਨਸ਼ੇ ਬੱਚੇ ਨਾ ਕਰਨ, ਨਾ ਨਸ਼ੇ ਵੇਚਣ, ਵਿਕਣ, ਸ਼ਰੇਆਮ ਨਸ਼ਾ, ਸਵੇਰੇ ਸਵੇਰੇ ਮੇਲਾ ਲੱਗਾ ਹੁੰਦਾ ਹਸਪਤਾਲ
ਤੁਸੀਂ ਹੁਣ ਇਹਦੀ ਜਾਂਚ ਦੀ ਮੰਗ ਕਰਦੇ ਹੋ?
ਜਾਂਚ ਦੀ ਮੰਗ ਕੀ ਕਰ ਸਕਦੇ ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਕਿਹਦਾ ਨਾਂ ਲਵਾਂਗੇ, ਜੇ ਕੰਮ ਜਾਂਚ ਕਰੋ, ਉਹਨਾਂ ਦੱਸੋ ਕਿਹਦੀ ਜਾਂਚ ਕਰੀਏ।
ਤੁਹਾਡੇ ਸਾਹਮਣੇ ਸਹੀ ਮਾਰਿਆ ਗਿਆ, ਕਿੱਦਾਂ ਗਲਤ ਮਾਰਿਆ ਗਿਆ?
ਵੀ ਸਾਡਾ ਘਰੋਂ ਸਾਡਾ ਪੁੱਤ ਤੁਰ ਗਿਆ, ਹਾਈ ਕਿੱਦਾਂ ਕਹਿ ਸਕਦੇ ਹਾਂ ਸਹੀ ਹੈ?
ਗਲਤੀ ਹੈ।
ਜੀ, ਦਬਾਅ ਲੱਗਦਾ ਤੁਹਾਨੂੰ?
ਨਹੀਂ, ਨਹੀਂ, ਮੈਨੂੰ ਨਹੀਂ ਕਿਸੇ ਨੇ, ਮੈਨੂੰ ਕਿਸੇ ਕੀ ਦਬਾਣਾ ਹੈ।
ਤੇ ਪੁਲਿਸ ਵਾਲੇ ਕੋਈ ਅਧਿਕਾਰੀ ਇੱਥੇ ਆਇਆ ਨਹੀਂ ਸੰਸਕਾਰ ਦੇ, ਤੁਹਾਨੂੰ ਵੀ ਲੱਗਦਾ ਵੀ ਉਹ
ਨਹੀਂ, ਪੁਲਿਸ ਵਾਲੇ ਵੈਸੇ ਜੇ ਸਾਡੇ ਨਾਲ ਬਥੇਰਾ ਉਹਨਾਂ ਨੇ ਹੈਲਪ ਸਾਡੇ ਨਾਲ ਕੀਤੀ ਹੈ। ਸਾਡੇ ਡੀਐਸਪੀ, ਐਸਐਸਪੀ ਸਾਹਿਬ, ਸਾਰੇ ਐਸਐਚਓ ਜਿਹਨੇ ਸਾਰੇ ਸਾਡੇ ਮੈਂ ਐਸਆਈ, ਤਿੰਨ ਗੱਡੀਆਂ ਗਈਆਂ ਸਾਡੇ ਨਾਲ, ਉਹਨਾਂ ਨੇ ਹੈਲਪ ਬਾਤ ਸਾਡੀ ਬਹੁਤ ਕੀਤੀ ਹੈ ਜੀ। ਮੰਨ ਕੇ ਸਾਨੂੰ ਉਹਨਾਂ ਚਾਹ ਦਾ ਘੁੱਟ ਪੀਣ ਤਾਂ ਆਪਣੇ ਪੱਲਿਓਂ ਸਭ ਖਰਚਾ ਕੀਤਾ ਉਹਨਾਂ ਨੇ।
ਜੇ ਡੈਡ ਬੋਡੀ ਲੈਣ ਗਏ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਵੀ ਕੀ ਗੱਲਬਾਤ ਹੋਈ? ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿੱਦਾਂ ਇੱਥੇ ਪਹੁੰਚੇ ਜਾਂ ਤੁਸੀਂ ਕੀ ਜਾਂਚ ਕੀਤੀ ਉੱਥੇ?
ਕੋਸ਼ਿਸ਼ ਕੋਈ ਪੁੱਛਣ ਦੀ ਬਹੁਤ ਕੀਤੀ ਹੈ, ਪਰ ਸਾਨੂੰ ਕਿਸੇ ਨੇ ਸਹੀ ਦੱਸੀ ਨਹੀਂ।
ਦੱਸੇ ਨਹੀਂ ਕਿਸੇ ਨੇ।
ਤੁਸੀਂ ਇਹ ਨਹੀਂ ਪੁੱਛਿਆ ਬੱਚੇ ਕਿੱਦਾਂ ਪਹੁੰਚੇ ਇੱਥੇ?
ਬੱਚੇ ਹੁਣ ਬੰਦੇ, ਬੱਚੇ ਹੁਣ ਮੈਂ ਆ ਗਏ ਕਿ ਪਤਾ ਨੀ ਕਿੱਦਾਂ ਆਏ, ਕਿੱਦਾਂ ਨਹੀਂ ਆਏ।
ਜਦੋਂ ਡੈਡ ਬੋਡੀ ਲੈਣ ਗਏ, ਉਹਦੇ ਡੈਡ ਬੋਡੀ ਕਿਹੜੇ ਹਾਲਾਤਾਂ 'ਚ ਸੀ ਉੱਥੇ?
ਵੀ ਅਸੀਂ ਨਹੀਂ ਉਦੋਂ ਅੰਦਰ ਗਏ।
ਅੰਦਰ ਨਹੀਂ ਗਏ।
ਹਾਂਜੀ, ਹਾਂਜੀ, ਅੰਦਰ ਨਹੀਂ ਆ ਦਿੱਤਾ।
ਤੁਸੀਂ ਕੀ ਚਾਹੁੰਦੇ ਹੋ?
ਤੇ ਅਸੀਂ ਤਾਂ ਹੁਣ ਇਹੀ ਚਾਹੁੰਦੇ ਸਰਕਾਰ ਨੂੰ ਵੀ ਸਰਕਾਰ ਸਾਡਾ ਕੋਈ ਇਨਸਾਫ ਕਰੇ, ਕੁਛ ਸੋਚੇ। ਸਾਡੇ ਗਰੀਬ ਅਸੀਂ, ਮੈਂ ਦਿਹਾੜੀਦਾਰ, ਦਿਹਾੜੀ ਕਰਨਾ ਵਾ।
ਦਿਹਾੜੀ ਕਰਦੇ ਭਾਜੀ, ਕਿਰਾਏ ਤੇ।
ਤੇ ਕਿਰਾਏ ਤੇ ਰੈਂਟ ਤੇ ਮੈਂ ਰਹਿਣ ਡਿਆ ਵਾਂ।
ਠੀਕ ਹੈ।
ਮ੍ਰਿਤਕ ਨੌਜਵਾਨ ਦਾ ਪਿਤਾ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਰੱਖੇ ਗਏ ਨੇ, ਪੁਲਿਸ ਦੇ ਉੱਤੇ ਕਾਫੀ ਸਵਾਲ ਖੜੇ ਕੀਤੇ ਨੇ, ਪਰ ਪੁਲਿਸ ਵੱਲੋਂ ਦਾਅਵਾ ਜਿਹੜਾ ਕੀਤਾ ਗਿਆ ਸੀ, ਪਰ ਹੁਣ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਇਹ ਵੀ ਕਿਹਾ ਕਿ ਪੂਰੀ ਵੈਰੀਫਾਈ ਹੋਣਾ ਚਾਹੀਦਾ, ਪੂਰੀ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ, ਸਾਡੇ ਨਾਲ ਜਿਹੜਾ ਲੱਗ ਰਿਹਾ ਕਿ ਸਾਡੇ ਪੁੱਤਾਂ ਨਾਲ ਧੱਕਾ ਹੋਇਆ ਹੈ। ਪਰ ਦੂਜੇ ਪਾਸੇ ਹੁਣ ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਇਸ ਪੂਰੇ ਮਾਮਲੇ 'ਚ ਨਿਕਲਦਾ ਕੀ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ, ਪਰਿਵਾਰਕ ਮੈਂਬਰਾਂ ਵੱਲੋਂ ਵਿਰਲਾਪ ਕੀਤਾ ਗਿਆ ਸੀ ਆਪਣੇ ਪੁੱਤਾਂ ਨੂੰ ਲੈ ਕੇ। ਤਿੰਨਾਂ ਪਰਿਵਾਰ ਜਿਹੜੇ ਦੱਸਿਆ ਜਾ ਰਿਹਾ ਕਿ ਗਰੀਬ ਪਰਿਵਾਰ ਦੇ ਸੰਬੰਧ ਨੇ, ਤਾਂ ਇਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਆਪਣੇ ਵਿਚਾਰ ਰੱਖੇ ਗਏ ਨੇ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।